ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਤੁਹਾਡਾ ਵੀਰ ਕਾਲਾ ਕਟਾਰੀਆ। ਖਬਰ ਕਾਂਗਰਸ ਤੋਂ ਹੈ। ਹਲਕਾ BABA BAKALA ਸਾਹਿਬ ਵਿਖੇ DSP ਦਫ਼ਤਰ ਦਾ ਘਿਰਾਓ ਕੀਤਾ ਗਿਆ। ਸਰਦਾਰ ਸੰਤੋਖ ਸਿੰਘ ਭਲਾਈਪੁਰ ਸਾਬਕਾ MLA ਅਤੇ ਹਲਕਾ BABA BAKALA ਦੇ ਅਹੁਦੇਦਾਰਾਂ ਵੱਲੋਂ ਅੱਤ ਦੀ ਗਰਮੀ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਕਾਂਗਰਸ ਹਾਈ ਕਮਾਂਡ ਨੂੰ ਵੀ ਮੀਡੀਆ ਥਰੂ ਮੈਸੇਜ ਦਿੱਤਾ ਗਿਆ ਕਿ ਹਲਕੇ ਵਿੱਚ ਹੀ ਅਹੁਦੇਦਾਰਾਂ ਵੱਲੋਂ ਕੰਮ ਕੀਤਾ ਜਾਵੇ, ਇੱਕ ਦੂਜੇ ਦੇ ਹਲਕੇ ਵਿੱਚ ਜਾ ਕੇ ਦਖਲ ਅੰਦਾਜ਼ੀ ਨਾ ਕੀਤੀ ਜਾਵੇ। ਇਸ ਤਰ੍ਹਾਂ ਪਾਰਟੀ ਕਮਜ਼ੋਰ ਹੋ ਰਹੀ ਹੈ ਅਤੇ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਵਿੱਚ ਹਰ ਇੱਕ DSP ਦਫ਼ਤਰ ਦੇ ਅੱਗੇ ਲਾਇਆ ਗਿਆ ਧਰਨਾ। ਜੋ ਵੱਧ ਰਹੀ ਨਸ਼ਾ ਤਸਕਰੀ, ਸ਼ਰੇਆਮ ਚੱਲ ਰਹੀਆਂ ਗੋਲੀਆਂ, ਧੜੱਲੇ ਨਾਲ ਵਿਕ ਰਿਹਾ ਨਸ਼ਾ ਤੇ ਸਰਕਾਰ ਕੁੰਭਕਰਨ ਦੀ ਨੀਂਦ ਸੌ ਰਹੀ ਹੈ। ਸਰਕਾਰ ਨੂੰ ਜਗਾਉਣ ਵਾਸਤੇ ਹਰ ਇੱਕ DSP ਦਫ਼ਤਰ ਅੱਗੇ ਲਾਇਆ ਗਿਆ ਧਰਨਾ, ਮੰਗ ਪੱਤਰ ਵੀ ਦਿੱਤੇ ਗਏ। ਆਓ ਦੇਖਦੇ ਹਾਂ ਦਰਸ਼ਨ ਕੌਰ ਬਤਾਲਪੁਰ ਦੀ BABA BAKALA ਤੋਂ ਪੂਰੀ ਰਿਪੋਰਟ।
ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਲਾਈਪੁਰ ਸਾਹਿਬ।
ਅੱਜ ਕਾਂਗਰਸ ਹਾਈ ਕਮਾਂਡ ਦਾ ਸਾਡੇ ਪ੍ਰਧਾਨ ਨੇ ਜਿਹੜੇ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਕਾਂਗਰਸ ਪਾਰਟੀ ਦੇ, ਉਹਨਾਂ ਦੇ ਹੁਕਮਾਂ ਅਨੁਸਾਰ ਸਾਰੇ ਪੰਜਾਬ ਦੇ ਵਿੱਚ DSP ਦਫ਼ਤਰਾਂ ਦੇ ਵਿੱਚ ਜਿਹੜਾ ਧਰਨਾ ਦਿੱਤਾ ਗਿਆ ਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਜਿਹੜੀਆਂ ਲੁੱਟਾਂ ਖੋਹਾਂ ਹੋਣ ਡੀਆਂ, ਸ਼ਰੇਆਮ ਕਤਲੇਆਮ ਹੋਣ ਡੇ ਔਰ ਅਸਲਾ ਜਿਹੜਾ ਵਾ ਆਮ ਲੋਕੀ ਜਿਹੜੇ ਬੱਚੇ ਲਈ ਫਿਰਦੇ ਆ ਔਰ ਸਮੈਕ ਜਿਹੜੀ ਆ ਉਹ ਘਰ ਘਰ ਵਿਕਣ ਡਈ, ਉਹਦੇ ਸਬੰਧ ਦੇ ਵਿੱਚ ਇਹ ਅੱਜ ਧਰਨਾ ਲਾਇਆ ਤੇ ਅਸੀਂ ਪਰਜੋਰ ਮੰਗ ਕਰਦੇ ਸਰਕਾਰ ਕੋਲ ਤੇ ਪੁਲਿਸ ਅਫਸਰਾਂ ਕੋਲ ਵੀ ਇਹ ਜਿਹੜਾ ਵਾ ਇਹ ਕੰਮ ਰੋਕਿਆ ਜਾਵੇ, ਕਿਉਂਕਿ ਸ਼ਰੇਆਮ ਕਤਲੇਆਮ ਹੋਣ ਡਿਆ ਵਾ, ਬੜਾ ਬੁਰਾ ਹਾਲ ਹੈ ਪੰਜਾਬ ਦਾ।
ਜੀ,
ਕੋਈ ਧੀਆਂ ਭੈਣਾਂ ਸੁਰੱਖਿਅਤ ਨਹੀਂ ਆ, ਜਦੋਂ ਇਕੱਲੇ ਜਿਹੜੇ ਆ ਉਹ ਬਾਜ਼ਾਰ 'ਚ ਨਹੀਂ ਜਾ ਸਕਦੇ ਔਰ ਬਹੁਤ ਹੀ ਬੁਰਾ ਹਾਲ ਆ।
ਜੀ,
ਇਸ ਕਰਕੇ ਅੱਜ ਸਾਰੇ ਪੰਜਾਬ ਦੇ ਵਿੱਚ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਵਾ ਹਰ ਹਲਕੇ ਦੇ ਵਿੱਚ DSP ਦੇ ਦਫ਼ਤਰ ਦੇ ਵਿੱਚ ਜਿਹੜੇ ਆ ਧਰਨੇ ਲਾਏ ਗਏ ਆ ਔਰ ਮੰਗ ਪੱਤਰ ਸਾਰਿਆਂ ਨੇ ਦਿੱਤੇ ਆ। ਅਸੀਂ ਮੰਗ ਪੱਤਰ ਦਿੱਤਾ ਕਿ ਇਹ ਜਿਹੜੇ ਕੰਮ ਆ ਉਹ ਰੋਕੇ ਜਾਣ।
ਤੁਹਾਨੂੰ ਲੱਗਦਾ ਨਹੀਂ ਵੀ ਇਹ ਇੰਨੇ ਰੋਜ਼ ਧਰਨੇ ਕਿਸਾਨ ਜਥੇਬੰਦੀਆਂ ਵੀ ਲਾ ਰਹੀਆਂ ਵਾ, ਸਕੂਲਾਂ ਦੇ ਟੀਚਰ ਵੀ ਲਾ ਰਹੇ ਆ, ਹਰ ਥਾਂ ਇਹ ਧਰਨੇ ਲੱਗ ਰਹੇ ਆ, ਜੋ ਕਿ ਭਗਵੰਤ ਮਾਨ ਦੀ ਸਰਕਾਰ ਅੱਜ ਕੋਈ ਇੱਥੇ ਜਿਹੜਾ ਵਾ ਉਹ ਪਹਿਲੋਂ ਵੱਡੇ ਵੱਡੇ ਵਾਅਦੇ ਕਰਦੇ ਸੀ ਵੀ ਕੋਈ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਖਰਾਬ ਹੋਊਗੀ, ਕੋਈ ਚੁੰਨੀਆਂ ਨਹੀਂ ਲੱਥਣਗੀਆਂ, ਸ਼ਰੇਆਮ ਜਿਹੜੇ ਧਰਨੇ ਲੱਗ ਰਹੇ ਤੇ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਵਾ ਉਹ ਖੇਰੂ ਖੇਰੂ ਮਤਲਬ ਤਾਰ ਤਾਰ ਕੀਤੀ ਜਾ ਰਹੀ ਆ। ਤੇ ਜਿਹੜੇ ਕਹਿੰਦੇ ਸੀ ਇੱਥੇ ਕ੍ਰਾਈਮ ਨਹੀਂ ਹੁੰਦੇ, ਬਲਾਤਕਾਰ ਨਹੀਂ ਹੁੰਦੇ, ਛੋਟੀਆਂ ਛੋਟੀਆਂ ਬੱਚੀਆਂ ਨੂੰ ਜੇ ਜਾਣੀਏ ਤੇ ਹੁਣ ਛੋਟੀਆਂ ਛੋਟੀਆਂ ਬੱਚੀਆਂ ਦੇ ਜਿਹੜੇ ਰੇਪ ਹੋ ਰਹੇ ਆ, ਬਲਾਤਕਾਰ ਹੋ ਰਹੇ ਆ, ਸ਼ਰੇਆਮ ਹੀ ਜੋ ਗੁੰਡਾਗਰਦੀ ਆ, ਇਹਦੇ ਕਿਤੇ ਨਾ ਕਿਤੇ ਲੱਗਦਾ ਵਾ ਵੀ ਤੁਹਾਨੂੰ ਤੁਹਾਡੇ ਮੰਗ ਪੱਤਰ ਦੇ ਨਾਲ ਇਹਨੂੰ ਸਰਕਾਰ ਨੂੰ ਕੋਈ ਅਸਰ ਹੋਊਗਾ?
ਉਹ ਸਾਡਾ ਫਰਜ਼ ਆ, ਆਪੋਜੀਸ਼ਨ ਦਾ ਫਰਜ਼ ਆ ਜਿੱਥੇ ਸਰਕਾਰ ਕੋਈ ਗਲਤ ਕਰਦੀ ਆ ਜਾਂ ਪੁਲਿਸ ਅਫਸਰ ਗਲਤ ਕਰਦੇ ਆ, ਉੱਥੇ ਡਟ ਕੇ ਉਹਨਾਂ ਦੀ ਵਿਰੋਧਤਾ ਕਰਨਾ ਧਰਨੇ ਵੀ ਲਾਉਣੇ, ਔਰ ਹਰ ਤਰੀਕੇ ਦੇ ਨਾਲ ਉਹਨਾਂ ਨੂੰ ਦੱਸਣਾ, ਜਗਾਉਣਾ।
ਜੀ, ਜੀ, ਕੀ ਸਰਕਾਰ ਨੂੰ ਇਹਦਾ ਕੋਈ ਅਸਰ ਹੋਊਗਾ?
ਜਿਹੜੀ ਆਪੋਜੀਸ਼ਨ ਹੈ, ਉਹਦਾ ਫਰਜ਼ ਬਣਦਾ ਵਾ ਕਿ ਇਹਨਾਂ ਦੇ ਧਿਆਨ ਦੇ ਵਿੱਚ, ਅਫਸਰਾਂ ਦੇ ਧਿਆਨ ਦੇ ਵਿੱਚ ਲਿਆਂਦਾ ਜਾਵੇ। ਔਰ ਅਸੀਂ ਧਿਆਨ ਦੇ ਵਿੱਚ ਸਮੇਂ-ਸਮੇਂ ਲਿਆਉਂਦੇ ਰਹਿੰਦੇ ਹਾਂ। ਅੱਜ ਵੀ ਪੰਜਾਬ ਦੇ ਸਾਰੇ ਵਿੱਚ ਧਰਨੇ ਲਾਉਣ ਦੀ ਇਹੋ ਨੌਬਤ ਆਈ ਕਿ ਬੁਰਾ ਹਾਲ ਪੰਜਾਬ ਦਾ, ਕੋਈ ਸੁਰੱਖਿਅਤ ਨਹੀਂ ਆ, ਨਸ਼ਾ ਘਰ ਘਰ ਵਿਕਣ ਡਿਆ, ਰੋਜ਼ ਟੀਕੇ ਲਾ ਕੇ ਮੁੰਡੇ ਜਿਹੜੇ ਆ ਉਹ ਮਰ ਰਹੇ ਆ। ਕਈਆਂ ਦਾ ਇੱਕੋ ਇੱਕ ਜਵਾਨ ਬੱਚਾ ਵਾ, ਉਹਨਾਂ ਦਾ ਚਿਰਾਗ ਬੁਝ ਗਿਆ। ਉਹਨਾਂ ਨੂੰ ਕੀ ਸਰਕਾਰਾਂ ਦੀ ਗੱਲ ਆ, ਵੋਟਾਂ ਪਾਉਣ ਦੀ ਕੀ ਗੱਲ ਆ ਲੋੜ, ਜੇ ਉਹਨਾਂ ਦੇ ਬੱਚੇ ਸੁਰੱਖਿਅਤ ਨਹੀਂ ਆ। ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਪੰਜਾਬ ਲੈਵਲ 'ਤੇ ਅੱਜ ਇਹ ਧਰਨੇ ਲੱਗੇ ਆ, ਸਰਕਾਰ ਨੂੰ ਜਿਹੜਾ ਵਾ ਉਹ ਜਾਗਣਾ ਚਾਹੀਦਾ ਔਰ ਪੁਲਿਸ ਅਫਸਰਾਂ ਨੂੰ ਜਿਹੜਾ ਵਾ ਉਹ ਹਦਾਇਤਾਂ ਕਰਨੀਆਂ ਚਾਹੀਦੀਆਂ ਕਿ ਇਹ ਜਿਹੜਾ ਵਾ ਨਸ਼ੇ ਜਿਹੜੇ ਆ ਬੰਦ ਕੀਤੇ ਜਾਣ, ਲੁੱਟਾਂ ਖੋਹਾਂ ਬੰਦ ਕੀਤੀਆਂ ਜਾਣ ਤੇ ਜਿਹੜੇ ਝੂਠੇ ਪਰਚੇ ਆ ਜਾਂ ਜਿਹੜੇ ਹਥਿਆਰ ਲਈ ਫਿਰਦੇ ਆ ਲੋਕ, ਉਹਨਾਂ ਨੂੰ ਬੰਦ ਕੀਤਾ ਜਾਵੇ। ਇਹ ਸਾਡੀ
ਦੋ ਤਿੰਨ ਸਾਡੇ ਕੋਲ ਕੇਸ ਆਇਆ ਕਿ DSP ਸਾਹਿਬ BABA BAKALA ਨੇ ਨਜਾਇਜ਼ ਪਰਚੇ ਜਿਹੜੇ ਕੀਤੇ ਗਏ ਆ, ਜਿਹੜੇ ਰਾਈਟ ਪਰਚੇ ਆ ਉਹਨਾਂ ਨੂੰ ਜਿਹੜਾ ਟਾਲ ਮਟੋਲ ਕਰ ਦਿੱਤਾ ਗਿਆ ਵਾ। ਉਹ ਸਾਡੇ ਕੋਲ ਦੋ ਕੇਸ ਅਜੇ ਵੀ ਹੈਗੇ ਆ। DSP BABA BAKALA ਦੇ ਸਾਹਿਬ ਇਸ ਟਾਈਮ ਮੌਜੂਦਾ ਜੋ ਆ, ਉਹ ਨਜਾਇਜ਼ ਪਰਚੇ ਕਰ ਕਰਕੇ ਜਿਹੜੇ ਰਾਈਟ ਆ ਉਹ ਪਰਚੇ ਨਹੀਂ ਕਰ ਰਹੇ, ਉਹ ਟਾਲ ਮਟੋਲੇ ਘੁਮਾ ਘੁਮਾ ਕੇ ਪ੍ਰਸ਼ਾਸਨ ਜਿਹੜਾ ਜਿਉਂ ਮਿਲੀ ਭੁਗਤ ਕਰ ਰਿਹਾ ਵਾ। ਬਹੁਤ ਹੀ ਇਹ ਖੱਜਲ ਖੁਆਰੀ ਆਮ ਪਬਲਿਕ ਨੂੰ ਹੋ ਰਹੀ ਆ, ਜੋ ਕਿ ਸਾਡੇ ਕੋਲ ਇਸ ਤਰ੍ਹਾਂ ਦੇ ਕੇਸ ਬਹੁਤ ਆਏ ਆ। ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ, ਮੇਰੇ ਤੇ ਧਿਆਨ 'ਚ ਨਹੀਂ ਵੈਸੇ ਤੁਸੀਂ ਲਿਆਂਦਾ, ਮੇਰੇ ਤੁਸੀਂ ਧਿਆਨ 'ਚ ਲਿਆਂਦਾ ਵਾ। ਤੁਸੀਂ ਮੈਨੂੰ FIR ਦੀ ਕਾਪੀ ਦਿਓ ਔਰ ਮੈਂ ਡਿਪਟੀ ਸਾਹਿਬ ਨਾਲ ਵੀ ਗੱਲ ਕਰਦਾ, ਜੇ ਲੋੜ ਪਈ ਤੇ SSP ਸਾਹਿਬ ਨੂੰ ਮਿਲਾਂਗੇ, DGP ਸਾਹਿਬ ਨੂੰ ਮਿਲਾਂਗੇ। ਜੇ ਆਪਾਂ ਇਹਦੇ ਗਲਤ ਆ ਤੇ ਆਪਾਂ ਉਹਦੀ ਡਟ ਕੇ ਜਿਹੜੀ ਆ ਉਹਦੀ ਮਦਦ ਕਰਾਂਗੇ।
BABA BAKALA ਤੋਂ ਸਾਬਕਾ MLA Santokh Singh Bhalaipur ਨੇ ਆਖਿਆ ਕਿ ਜਿਹੜਾ ਕੰਮ ਹੈਗਾ ਆ ਉਹ ਆਪਣੇ ਆਪਣੇ ਹਲਕੇ ਵਿੱਚ ਹੀ ਕੀਤਾ ਜਾਵੇ, ਸੋ ਦੂਜੇ ਦੇ ਹਲਕੇ ਵਿੱਚ ਦਖਲਅੰਦਾਜ਼ੀ ਨਾ ਕੀਤੀ ਜਾਵੇ, ਇਸ ਤਰ੍ਹਾਂ ਪਾਰਟੀ ਕਮਜ਼ੋਰ ਹੁੰਦੀ ਹੈ। ਤੁਹਾਡੇ ਇਸ ਖਬਰ ਬਾਰੇ ਕੀ ਵਿਚਾਰ ਨੇ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦੇਣਾ ਤੇ ਸਾਡਾ YouTube channel subscribe ਜ਼ਰੂਰ ਕਰ ਲੈਣਾ ਜੀ।